ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਭੈਣ ਭਰਾ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ 'ਚ ਵੱਸਦੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਆਪਣੇ ਬਲੌਗ ਨੂੰ ਐਦਾਂ ਹੀ ਵੱਧ ਚੜ੍ਹ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਲਓ ਜੀ, ਅੱਜ ਤੁਹਾਨੂੰ ਦੱਸ ਦਿੰਦੇ ਵੀ ਅੱਜ ਆਪਣੀ ਬੂਆ ਬਿੰਦਰੱਖ, ਉਹਨਾਂ ਨੇ ਅਖੰਡ ਪਾਠ ਆਰੰਭ ਕਰਾਇਆ ਤਾ, 2 ਦਿਨ ਤੋਂ ਚੱਲ ਰਿਹਾ ਤੇ ਅੱਜ ਹੈ ਭੋਗ ਤੇ ਅਸੀਂ ਜਾਣਾ ਅੱਜ ਬਿੰਦਰੱਖ ਨੂੰ ਤੇ ਤੁਹਾਨੂੰ ਮਿਲਾਨੇ ਆ। ਤੁਸੀਂ ਵੈਸੇ ਕੁਸ਼ਮ ਗਿੱਲ ਦੇ ਨਾਂ ਤੇ ਬਲੌਗ ਚੱਲ ਰਿਹਾ, ਉਹ ਵੇਖ ਵੀ ਲਿਆ ਵੀ ਚਾਚੇ ਦੀ ਗੁੜੀਆ ਕੱਲ੍ਹ ਦੋਨੋਂ ਆ ਗਈ ਤੇ ਸ਼ਾਮ ਨੂੰ, ਤੇ ਉਹਨਾਂ ਨੂੰ ਵੀ ਲੈ ਕੇ ਜਾਣਾ ਹੁਣ ਨਾਲ। ਤੇ ਕਿਸੇ ਨਹੀਂ ਕਰਦੇ ਸਾਥ ਜੇ ਵਿੱਚ, ਪਿਛਲੀ ਵਾਰ ਤਾਂ ਸਾਤੇ ਖਣੀ ਜਾ ਹੀ ਨਹੀਂ ਹੋਇਆ, ਉਹ ਤੋਂ ਪਿਛਲੀ ਵਾਰ ਗਏ ਤੇ ਜੀ। ਤੇ ਹੁਣ ਤੁਸੀਂ ਨਾਲ ਬਣੇ ਰਹੋ, ਫਿਰ ਤੁਹਾਨੂੰ ਮਿਲਾਨੇ ਆ। ਪਹਿਲਾਂ ਤਾਂ ਮਿਲੋ ਸਾਡੀ ਗੁੜੀਆ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਦੇਖੋ ਜੀ। ਹਾਂ।
ਅੱਜ ਘੁੰਮੀ ਘੁੰਮੀ ਕਰਨ ਚੱਲੀ।
ਅੱਜ ਘੁੰਮੀ ਘੁੰਮੀ ਕਰਨ ਚੱਲੀ?
ਹਾਂ।
ਇਹ ਕੋਲ ਕਿਆ ਲਿਆ ਵਾ ਤੈਂ? ਅੱਜ ਡਰੈਸ ਦੇਖੋ ਇਹਦੀ, ਮੈਂ ਦੂਜੇ ਕੈਮਰੇ ਰਾਹੀਂ ਦਿਖਾਊਂਗਾ। ਕਿੰਨਾ ਸੋਹਣਾ ਸਿਰ ਵਾਹਿਆ ਵਾ ਬਈ ਗੁੱਡੀਆ ਨੇ, ਦੇਖੋ ਬਈ, ਹੈਂ, ਕਮਾਲ ਹੀ ਹੋ ਗਈ ਜੀ, ਕਮਾਲ ਹੀ ਹੋ ਗਈ, ਹੈ ਨਾ? ਫੇਰ ਘੁੰਮੀ ਘੁੰਮੀ ਕਰਨ ਜਾਣਾ, ਫੇਰ ਉੱਥੇ ਜਾ ਕੇ ਖੇਲੂਗੀ। ਠੀਕ ਹੈ, ਦੇਖੋ ਜੀ, ਆਹ ਸੀਸੀ ਵੀ ਚੱਕੀ ਵੀ ਇੱਕ ਗੁੱਡਾ, ਇਹਨੂੰ ਨਹੀਂ ਛੱਡ ਰਹੀ ਸਵੇਰ ਦੀ। ਤੇ ਚਲੋ ਠੀਕ ਹੈ, ਹੁਣ ਤੁਸੀਂ ਨਾਲ ਬਣੇ ਰਹੋ, ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਹਾਂ, ਕਰਾਉਂਦੇ ਹਾਂ ਗੱਲਬਾਤ। ਸਾਡੀ ਗੁੜੀਆ ਕਿੱਦਾਂ ਲੱਗਦੀ ਹੈ? ਹੈਂ ਬਾਈ, ਇੱਧਰ ਦੇਖੋ, ਇੱਧਰ ਨੂੰ, ਇੱਧਰ ਨੂੰ ਖੜੋ, ਇੱਥੇ, ਇੱਥੇ ਖੜ ਜਾਓ। ਹਾਂ, ਫੇਰ ਚੱਲੀਏ? ਫੇਰ ਮੁੜ ਕੇ ਕਿੱਦਣ ਆਉਣਾ?
ਹੈਂ?
ਮੁੜ ਕੇ ਕਦ ਆਈਏ? ਕੱਲ੍ਹ ਨੂੰ? ਤੈਨੂੰ ਨਾਨੀ ਦੀ ਯਾਦ ਨਹੀਂ ਆਈ?
ਹੈਂ?
ਜਿੱਥੇ ਤੇ ਤੂੰ ਆਈ ਕੱਲ੍ਹ ਪਹਾੜ 'ਚ ਤੇ ਹਿਮਾਚਲ ਤੇ, ਉੱਥੇ ਤੇਰੀ ਨਾਨੀ ਕੱਲੀ ਓ, ਹਨਾ? ਫੇਰ ਤੂੰ ਬੱਕਰਿਆਂ ਦਾ ਕੰਮ ਕਿਹਨੂੰ ਸੰਭਾਲ ਕੇ ਆਈ ਐ ਡਿਊਟੀ?
ਡਿਊਟੀ?
ਹਾਂ, ਕਿਹਦੀ ਡਿਊਟੀ ਲਾ ਕੇ ਆਈ ਐ ਵੀ ਬੱਕਰੇ ਚਾਰਿਓ ਕੱਲ੍ਹ ਨੂੰ?
ਬੱਕਰੇ?
ਹਾਂ, ਤੇਰੇ ਛੇਲੂ ਕੌਣ ਚਾਰੂਗਾ ਉੱਥੇ?
ਨਾਨੀ ਉਹ ਹੈ ਬੱਕਰੀ।
ਅੱਛਾ, ਨਾਨੀ ਉਹ ਹੈ।
ਹਾਂ।
ਨਾਲੇ ਤੂੰ ਕਹਿੰਦੀ ਮਾਮੂ ਭੇਜਿਆ ਮੈਂ।
ਹੈਂ?
ਮਾਮੂ ਨਹੀਂ ਗਿਆ?
ਮਾਮੂ ਸਕੂਲ 'ਚ ਗਿਆ।
ਗਿਆ, ਕੱਲ੍ਹ ਸ਼ਾਮ ਨੂੰ ਗਿਆ ਨਾਨੂ।
ਹਾਂ।
ਚੱਲ ਫਿਰ ਅੰਦਰ ਨੂੰ, ਅੰਦਰ ਨੂੰ ਚੱਲੀਏ, ਚੱਲ। ਚਲੋ, ਦੇਖੋ ਸਹੀ। ਤੇ ਇਹ ਸਾਰੇ ਹੀ ਬਈ ਤਿਆਰ ਹੋਣ ਲੱਗੇ ਵੇ। ਪਹਿਲਾਂ ਤਾਂ ਮਿਲੋ ਕਰਨ ਨੂੰ। ਹੋਰ ਬਈ ਕਰਨ, ਰੈਡੀ ਐ? ਪੱਗ ਬੰਨ੍ਹੀ ਅੱਜ? ਦਿਖਾਈਂ ਤਾਂ। ਅੱਛਾ, ਤੇ ਹੁਣ ਤੁਹਾਨੂੰ ਸਭ ਗੱਲ ਮਿਲਾਉਂਗੇ। ਓਹੋ ਹੋ, ਗੁੱਡੀਆਂ ਦਾ ਗੇਰ ਤੇ ਕੁਛ। ਤੇ ਥੋੜ੍ਹੀ ਸਾਊਂਡ ਘਟਾ ਦੀ।
ਖਲਾਰਾ ਦੇਖ ਲਓ ਜੀ, ਚਾਰੇ ਪਾਸੇ ਖਲਾਰਾ ਹੀ ਖਲਾਰਾ ਏ। ਚਲੋ, ਕਹੇ ਨਹੀਂ ਕਰਦੇ ਜੀ ਵੀ ਹੱਸਦੇ ਵਸਦੇ ਘਰਾਂ 'ਚ ਖਲਾਰੇ ਹੁੰਨੇ ਸਮਾਨ ਦੇ।
ਨਹੀਂ, ਸਫਾਈ ਕਰਤੀ ਸੀ।
ਹਾਂ।
ਬਸ ਹੁਣ ਤੈਨੂੰ ਪਤਾ ਹੀ ਵੀ ਤਿਆਰ ਹੋਣ ਦੇ ਵਕਤ ਫਿਰ ਕੋਈ ਚੀਜ਼ ਕਿਤੇ, ਕੋਈ ਕਿਤੇ ਹੁੰਦੀ।
ਲਓ ਫਿਰ ਚੁੰਨੀਆਂ ਚਾਨੀਆਂ ਲਓ, ਫਿਰ ਮਿਲੋ ਪਹਿਲਾਂ ਤਾਂ। ਬੁਲਾਓ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਵਾਰੀ ਵਾਰੀ ਸਤਿ ਸ੍ਰੀ ਅਕਾਲ ਹੋ ਗਈ ਤੁਹਾਡੀ ਕਬੂਲ। ਤੇ ਗੱਲਬਾਤ ਇਸ ਤਰ੍ਹਾਂ ਹੈ, ਉਹ ਤਾਂ ਸਭ ਨੂੰ ਪਤਾ ਹੈ ਵੀ ਅਸੀਂ ਜਾ ਰਹੇ ਹਾਂ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਤੇ ਬਿੰਦਰੱਖ। ਤੇ ਕੱਲ੍ਹ ਭਾਈ ਤੁਸੀਂ ਆਏ ਆ, ਕੋਈ ਮੁਸ਼ਕਲ ਤਾਂ ਨਹੀਂ ਆਈ?
ਬਹੁਤ ਮੁਸ਼ਕਲ ਆਈ ਜੀ।
ਉਹ ਕਿੱਦਾਂ?
ਪਹਿਲਾਂ ਬੱਤੀ ਤੇ ਬੱਸ ਦੇ ਵਾਰੀ ਤਾਂ ਆ ਗਈ ਸਾਨੂੰ ਬੱਤੀ ਆ, ਪਰ ਉੱਥੇ ਬੱਸ ਨਹੀਂ ਪਤਾ ਲੱਗਦਾ ਸਾਨੂੰ ਕਿਹੜੀ ਕਿੱਧਰ ਨੂੰ ਜਾਂਦੀ ਹੈ, ਕਿਉਂਕਿ ਨਵਾਂ ਅੱਡਾ ਨਹੀਂ ਬਣ ਗਿਆ ਹੁਣ ਬੱਤੀ।
ਨਹੀਂ, ਘਰਾਂ ਤੇ ਵੀ ਕੋਈ ਪ੍ਰੋਬਲਮ ਆ ਉੱਥੇ ਰਸਤੇ ਦੀ?
ਰਸਤੇ ਦੋਨੇ ਖਰਾਬ ਹੈ, ਜੋੜੀ ਵਾਲਾ ਵੀ ਖਰਾਬ ਹੈ, ਨੀਚੇ ਵਾਲਾ ਵੀ ਖਰਾਬ ਹੈ ਧਿਆਨ ਵਾਲਾ।
ਹਾਂ।
ਤੇ ਚਾਚਾ ਜੀ ਦਾ ਮੁੰਡਾ ਛੱਡ ਗਿਆ ਸੀਗਾ ਸਾਨੂੰ।
ਪੱਟਾ ਹੈ?
ਹਾਂਜੀ।
ਹੁਣ ਤਾਂ ਪੱਟੇ ਦੀ ਬੱਸਾਂ ਮਿਲਦੀਆਂ ਹੈ।
ਹਾਂਜੀ, ਹਾਂਜੀ।
ਤੇ ਚਾਚੀ ਕਿਆ ਕਰਦੀ ਹੈ?
ਡੈਡੀ, ਮੰਮੀ ਡੈਡੀ ਕਰਦੇ, ਡੈਡੀ ਰਾਤ ਆਏ ਤੇ ਮੰਮੀ ਡੰਗਰ ਬੱਕਰਿਆਂ ਚ ਉਲਝੇ ਰਹਿੰਦੇ।
ਹਾਂ।
ਤੇ ਘਰ ਦਾ ਕੰਮ।
ਨਹੀਂ, ਚਾਚੀ ਨੂੰ ਲਿਆਂਦੇ ਗੈਲ ਤੁਸੀਂ ਬਹਾਨੇ ਸਿਰੇ ਨਿਕਲ ਹੋਏ ਕਰਦਾ।
ਮੰਮੀ ਕਹਿੰਦੀ
ਹੈ ਆ ਤਾਂ ਉਹੀ ਆਂਦੀ, ਜਾਂ ਤਾਂ ਇਹੀ ਆਂਦੀ ਆ, ਘਰਾਂ ਤਾਂ ਕੋਈ ਹੋਣਾ ਤਾਂ।
ਹਾਂ ਵੀ ਹੈ ਗੱਲ, ਇਹ ਵੀ ਹੈ। ਤੇ ਅੱਛਾ, ਚਾਚੇ ਉਹਨੇ ਵੀ ਕੱਲ੍ਹ ਉੱਥੇ ਆਉਣਾ ਤਾਂ ਉਹਨਾਂ ਨੇ, ਹੈਂ? ਪਹੁੰਚ ਗਏ ਹੈਂ?
ਗਏ ਉਹ ਗੱਡੀ ਕਹਿੰਦੇ।
ਕਿਆ ਹੋ ਗਿਆ? ਆ ਸਾਡੀ ਗੁੜੀਆਂ ਨੂੰ ਪਤਾ ਨਹੀਂ ਕਿਆ ਹੋ ਗਿਆ। ਕਰਨ ਨਾ ਦੇ ਦੇ, ਇਹਦੀ ਸੀਸੀ ਦੇ ਦੇ, ਜਾਂ ਲੈ ਲੈ। ਤੇ ਗੱਲਬਾਤ ਇਸ ਤਰ੍ਹਾਂ ਹੈ ਜੀ ਵੀ ਇਹ ਕੱਲ੍ਹ ਸਵੇਰ ਦੇ ਤੁਰੇ ਵੇ ਤੇ, ਚਲੋ ਸ਼ਾਮ ਨੂੰ ਪਹੁੰਚ ਗਏ, ਹਨਾ? ਸਵੇਰੇ ਤੁਰੇ ਤੇ।
ਪੁੱਛਦੇ ਸੀਗੇ ਵੀ ਕਿੰਨਾ ਟਾਈਮ ਲੱਗਦਾ ਹੈ ਸਾਡੇ ਘਰ ਆਣੇ ਨੂੰ ਪਹਾੜ ਤੋਂ।
ਹਾਂ, ਹਾਂ ਜੀ।
ਮਤਲਬ ਕਿ ਜੇ ਤਾਂ ਆਪਣਾ ਸਾਧਨ ਹੋਵੇ ਫਿਰ ਤਾਂ 2.5 ਕੁ ਘੰਟੇ ਸਮਝ ਲੈ, ਹਨਾ?
ਦੋ।
ਦੋ।
ਗੱਡੀ 'ਚ।
ਹਾਂ।
ਬਾਈਕ ਤੇ ਵੀ ਇੰਨਾ ਕੁ।
ਜਾਣਾ ਫਿਰ ਤਾਂ ਸਮਝ ਲਓ ਉਹੀ ਤਿੰਨ ਚਾਰ ਤਾਂ ਲੱਗੇ।
ਲੱਗੇ, ਕਿਉਂ ਬੱਸਾਂ ਨੇ ਤਾਂ ਆਪਣੇ ਰੂਟ ਗੈਲ ਚੱਲਣਾ ਨਾ, ਰੂਟ ਗੈਲ ਕਿਤੇ ਤਾਰ ਤੇ, ਨਾਲਾਗੜ੍ਹ ਤਾਰ ਤੇ, ਫਿਰ ਇਹ ਪ੍ਰੋਬਲਮ ਆ ਜਾਂਦੀ ਆ।
ਆਪਣੇ ਸਾਧਨ ਗੈਲ ਆ, ਕਿਤੇ ਖੜਨਾ ਨਹੀਂ ਹੁੰਦਾ ਹੈਗਾ, ਜਲਦੀ ਪਹੁੰਚ ਹੋ ਜਾਂਦਾ ਹੈ।
ਬਾਕੀ
ਜਾਂਦੇ ਹੋਏ ਟਾਈਮ ਸਾਨੂੰ ਜ਼ਰੂਰ ਲੱਗਦਾ ਥੋੜਾ ਜਿਹਾ, ਪਤਾ ਕਾਤੇ? ਕਿਉਂਕਿ ਅਸੀਂ ਫਿਰ ਚੀਜ਼ਾਂ, ਸਮਾਨ ਫੜ ਕੇ ਲਿਜਾਣਾ ਹੁੰਦਾ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ।
ਹਾਂ, ਇਹ ਵੀ ਹੈ।
ਐਵੇਂ ਹੋ ਜਾਂਦਾ। ਆਂਦੇ ਉੱਧਰ ਜਾਂਦੇ ਹੋਏ ਨਹੀਂ ਲੱਗਦਾ।
ਮੂੰਹ ਨਹੀਂ ਅੱਡੇ ਕਰਦੇ ਪੁੱਤ, ਮੂੰਹ ਨਹੀਂ ਅੱਡੇ ਕਰਦੇ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਮੇਨ ਤਾਂ ਗੱਲ ਇਹ ਹੈ ਵੀ ਪ੍ਰੋਬਲਮ ਹੁਣ ਤਾਂ ਹੈ ਬਰਸਾਤਾਂ ਦੇ ਬਾਅਦ, ਹਨਾ, ਟਾਈਮ ਤਾਂ ਲੱਗਦਾ ਰਸਤਿਆਂ ਕਰਕੇ।
ਸਾਫ, ਕਿਉਂਕਿ ਅੱਗੇ ਮੇਲਾ ਵੀ ਹੈ।
ਬਾਕੀ ਜੀ ਜਿਹੜੀਆਂ ਬੋਲਦੀਆਂ ਦੋ ਆ, ਇੱਕ ਤਾਂ ਨਾਲ ਉਹ ਹੈ, ਉਹ ਤਾਂ ਐਂ ਬੈਠੀ ਜਿਕਣਾ ਨਾ ਕੋਈ ਉਹ ਨਹੀਂ ਹੁੰਦੀ ਮੂਰਤੀ, ਮੂਰਤੀ ਆਈ ਹੁੰਦੀ ਕੋਲ।
ਬਾਕੀ ਭਾਈ, ਇੱਕ ਖੁਸ਼ਖਬਰੀ ਹੋਰ ਦਊਂਗੇ ਅਸੀਂ 2 ਮਹੀਨੇ ਤੱਕ ਸ਼ਾਇਦ।
ਹਾਂ।
ਹਨਾ, ਵੀ ਮਤਲਬ ਕਿ ਉਹੀ ਡਿੰਪਲ ਦੀ ਮੈਰਿਜ ਵਗੈਰਾ।
ਹਾਂ।
ਪਹਿਲਾਂ ਅਸੀਂ ਹੋਰ ਪਾਸੇ ਜਿੱਥੇ ਪਹਿਲਾਂ ਕਰਿਆ ਸੀਗਾ, ਉੱਥੇ ਫਿਰ ਸਾਨੂੰ ਕੁਛ ਹੋਰ ਗੱਲਾਂ ਦਾ ਪਤਾ ਲੱਗਿਆ, ਫਿਰ ਮੈਂ ਮਨਾ ਕਰਤੀ ਸੀਗੀ।
ਹਾਂ।
ਤੇ ਅਸੀਂ ਹੁਣ ਹੋਰ ਪਾਸੇ ਕਰਿਆ, ਉੱਥੇ ਬਹੁਤ ਵਧੀਆ ਟਿਕਾਣਾ ਹੈ।
ਕਿਉਂਕਿ ਦੇਖੋ, ਪਹਿਲਾਂ ਲੱਗੇ ਤੇ ਕਰਨ, ਪਹਿਲਾਂ ਕਰਾਉਣ ਲੱਗੇ ਤੇ ਅਸੀਂ ਡਿੰਪਲ ਦਾ, ਇੰਨੇ ਨੂੰ ਫਿਰ ਚਾਚੇ ਨੇ ਉੱਧਰ ਦੇਖ ਲਿਆ ਤਾ, ਉਹਨਾਂ ਨੇ ਫਿਰ ਇੰਨੇ ਨੂੰ ਵੀਡੀਓ ਪੈ ਗਈ ਤੀ, ਫਿਰ ਅਸੀਂ ਚੁੱਪ ਹੋ ਗਏ ਵੀ ਜਿੱਥੇ ਸੰਜੋਗ ਹੈ, ਜਿੱਥੇ ਹੁੰਨੇ ਹੋਣ ਦੋ, ਹਨੀ। ਤੇ ਵਧੀਆ ਹੋ ਗਿਆ ਤਾ, ਪਰ ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਵੀ, ਕਹਿੰਦੇ ਡੁੱਲੇ ਬੇਰਾਂ ਦਾ ਫਿਰ ਕੋਈ ਫਾਇਦਾ ਨਹੀਂ ਹੁੰਦਾ, ਉਹ ਇਕੱਠੇ ਨਹੀਂ ਹੁੰਦੇ। ਜੇ ਕੋਈ ਗੱਲਬਾਤ ਪਹਿਲਾਂ ਪਤਾ ਲੱਗ ਗਈ, ਜਿੱਥੇ ਹੁਣ ਕਹਿਣਾ ਉਹਦੇ ਕੁੜੀ ਮੁੰਡੇ ਨੇ ਰਹਿਣਾ, ਠੀਕ ਨਹੀਂ, ਜੇ ਉਹਨਾਂ ਦੇ ਹੀ ਉਹੀ ਨਾ ਠੀਕ ਚੱਲੇ, ਫਿਰ ਤਾਂ ਕੋਈ ਫਾਇਦਾ ਨਹੀਂ। ਫਿਰ ਤਾਂ ਕਰਕੇ ਬਾਈ ਉੱਧਰ ਛੱਡ ਤਿਆ ਤਾ, ਤੁਹਾਨੂੰ ਕਲੀਅਰ ਕਰਤੇ ਆ ਵੀ ਹੁਣ ਲੱਗੇ ਕਰਾਉਣ ਇੱਧਰ ਆਪਣੇ ਕਿੰਨੀ ਉਹ ਪੰਜਾਬ ਕਰਾਉਂਗੇ ਵੀ ਅਸੀਂ। ਇੱਕ ਦੇਖੋ ਜੀ, ਅੱਜ ਕੱਲ੍ਹ ਰਿਸ਼ਤੇ ਕਰਨੇ ਕਿਹੜਾ ਸੌਖੇ ਐ। ਦੇਖੋ, ਜੇ ਰਿਸ਼ਤੇ ਕਰਦੇ ਮਨਜੀਤ, ਜਾਂਦੇ ਐ, ਮੁੰਡਾ ਘੰਟੇ ਦੇ ਘੰਟੇ ਐਨ ਠੀਕ ਨਹਾ ਧੋ ਕੇ ਬਹਿ ਜਾਂਦਾ, ਮਾਂ ਏ ਉਹ ਵੀ ਠੀਕ ਠਾਕ ਬਹਿ ਜਾਂਦੀ ਐ। ਅਸਲ 'ਚ ਤਾਂ ਸਾਲ ਜਦ ਕਹੇ ਨਹੀਂ ਕਰਦੇ ਵਿਆਹ ਹੋ ਜਾਂਦਾ, ਬਾਅਦ 'ਚ ਪਤਾ ਲੱਗਦਾ ਵੀ ਕਿੱਦਾਂ ਏ। ਪਰ ਹੁਣ ਜਿੱਥੇ ਅਸੀਂ ਕਰਾਉਂਗੇ, ਪਹਿਲੀ ਗੱਲ ਤਾਂ ਸਾਡਾ ਇੱਧਰ ਮੇਰਾ ਤਾਂ ਮਨ ਨਹੀਂ ਤਾ, ਪਰ ਹੁਣ ਜਿੱਥੇ ਅਸੀਂ ਕਰਾਉਂਗੇ ਨਾ, ਜਿੱਥੇ ਮੈਂ ਕੰਮ ਸਿੱਖਿਆ ਉੱਧਰ ਕਿਤੇ ਕਰਾਉਂਗੇ, ਆਪਣੇ ਐਨ ਜਿਹੜਾ ਅਸੀਂ ਘਰ ਪਰਖਿਆ ਵਾ, ਉੱਥੇ ਬਹੁਤ ਫਾਇਦਾ ਹੋ ਜਾਂਦਾ, ਕਿਉਂਕਿ ਅਸੀਂ ਸਾਰੇ ਮੈਂਬਰਾਂ ਨੂੰ ਜਾਣਦੇ ਹੁੰਦੇ ਆਂ, ਮਾਤਾ ਨੂੰ, ਮੁੰਡੇ ਨੂੰ, ਬਾਪ ਨੂੰ, ਸਭ ਨੂੰ ਜਾਣਦੇ ਹੁੰਦੇ, ਉੱਥੇ ਬਹੁਤ ਫਾਇਦਾ ਹੋ ਜਾਂਦਾ ਹੈ ਕਿ ਨਹੀਂ? ਵੀ ਕਿੱਦਾਂ ਦੇ ਸੁਭਾਅ ਹੈ, ਕਿੱਦਾਂ ਹੈ, ਉਹਨਾਂ ਦਾ ਨੇਚਰ ਹੈ।
ਸਾਨੂੰ ਵੀ ਰਿਸ਼ਤੇਦਾਰੀ ਵਿੱਚੋਂ ਹੀ ਮਿਲ ਗਿਆ, ਜਿਹੜੀ ਮੇਰੀ ਚਾਚੀ ਸੱਸ ਹੈ, ਹਾਂ, ਉਹਨਾਂ ਦੇ ਵਿੱਚ ਟੱਬਰ ਦੇ ਵਿੱਚੋਂ ਹੈ। ਤੇ ਮਤਲਬ ਕਿ ਐਂ ਵੀ ਵਧੀਆ ਪਰਿਵਾਰ ਮਿਲ ਗਿਆ, ਇੰਨਾ ਸਾਊ ਪਰਿਵਾਰ ਹੈ।
ਹਾਂ, ਇਹ ਚੀਜ਼ਾਂ ਨਾ ਸਾਨੂੰ ਜੇ ਕਿਤੇ ਹੋਰ ਕਰਦੇ ਸਾਨੂੰ ਪਤਾ ਨਹੀਂ ਲੱਗਦੀਆਂ, ਕਿਉਂਕਿ ਪਹਿਲੇ ਦਿਨ ਜਾਂਦੇ ਦੇਖਣ, ਅਗਲੀ ਵਾਰ ਕਿਆ ਕਰਦੇ, ਸ਼ਗਨ ਪਾ ਦਿੰਦੇ, ਉੱਥੇ ਵੀ ਅਗਲਾ ਨਹਾ ਧੋ ਕੇ ਬਹਿ ਜਾਂਦਾ। ਜਦੋਂ ਵਿਆਹ ਹੋ ਜਾਂਦਾ ਨਾ, ਫਿਰ 6 ਮਹੀਨੇ ਬਾਅਦ ਚ ਵਰਤ ਕੇ ਪਤਾ ਲੱਗਦਾ ਵੀ ਮੁੰਡਾ ਕਿਸ ਤਰ੍ਹਾਂ ਹੈ, ਸੱਸ ਕਿੱਦਾਂ ਹੈ। ਉਰੇ ਸਾਨੂੰ ਐਂ ਵੀ ਸਭ ਠੀਕ ਹੈ ਜੀ, ਕਿਉਂਕਿ ਮੈਂ ਵੀ ਉੱਥੇ ਹੀ ਰਿਹਾ ਨਾ ਪਹਿਲਾਂ।
ਅਸੀਂ ਵੀ ਤਾਂ ਹੀ ਚੱਕਰ ਚੱਕਿਆ, ਨਹੀਂ ਤਾਂ ਅੱਜ ਕੱਲ੍ਹ ਕਿਸੇ ਦਾ ਭਰੋਸਾ ਹੈ ਹੀ
ਹਾਂ। ਹੈ ਹੀ ਨਹੀਂ ਬਾਈ। ਹੁਣ ਦੇਖ ਲਓ ਜੀ, ਜੇ ਉੱਧਰ ਹੀ ਹਿਮਾਚਲ ਲੱਗੇ ਤੇ ਕਰਨ ਤਾਂ ਉੱਧਰ ਨਹੀਂ, ਕਹੇ ਨਹੀਂ ਕਰਦੇ, ਗੱਲ ਸੰਜੋਗਾਂ ਦੀ ਹੁੰਦੀ ਹੈ। ਇਹ ਤਾਂ ਧੁਰ ਤੋਂ ਲਿਖ ਕੇ ਆਏ ਵੇ ਹੁੰਦੇ, ਜਿੱਥੇ ਹੋਣਾ ਉੱਥੇ ਹੀ ਹੋਣਾ।
ਇੱਧਰ ਹੀ ਆਣਾ ਤੇ ਨਾ।
ਹਾਂ, ਜਿੱਥੇ ਹੋਣਾ ਉੱਥੇ ਹੀ ਹੋਣਾ, ਜਿੰਨਾ ਮਰਜ਼ੀ ਜ਼ੋਰ ਲਾਈ ਜਾਓ ਜੀ। ਇਹ ਵੀ ਹੁੰਦਾ ਏ। ਤੇ ਗੱਲਾਂ ਬਾਤਾਂ ਹੋਰ ਦੱਸੋ ਭਾਈ।
ਬਾਕੀ ਹੋਰ ਜਾ ਕੇ ਤੁਹਾਨੂੰ ਹੁਣ ਮਿਲਦੇ ਆ ਜੀ ਬਿੰਦਰੱਖ। ਫਿਰ ਲੇਟ ਨਾ ਹੋ ਜਾਈਏ, ਹੁਣ 10 ਵੱਜ ਗਏ।
ਨਹੀਂ, ਗੱਲ ਤਾਂ ਇਹ ਹੋ ਰਹੀ ਹੈ ਵੀ ਪਕੌੜੇ ਠੰਡੇ ਹੋ ਰਹੇ ਉੱਥੇ।
ਪਕੌੜਿਆਂ ਦੀ ਗੱਲ ਨਹੀਂ ਹੁੰਦੀ, ਖਾਣ ਐ ਨਹੀਂ ਹੁੰਦਾ ਵੀ ਖਾਣ ਪੀਣੇ ਪਰੇ ਜੋ ਨਾ, ਅਰਦਾਸ ਹੋਣ ਤੋਂ ਪਹਿਲਾਂ ਪਹੁੰਚ ਜੋ ਵੀ ਆਪਾਂ ਕਿਆ ਕਹਿੰਦੇ, ਮਤਲਬ ਕਿ ਕੀਰਤਨ ਵੀ ਹੋਣਾ ਹੈ ਤਾਂ ਵੀ ਪਹਿਲਾਂ ਪਹਿਲਾਂ ਸ਼ਾਮਿਲ ਹੋ ਜਾ, ਫਿਰ ਬੰਦਾ ਜਾਂਦਾ ਚੰਗਾ ਲੱਗਦਾ।
ਮੇਰੀ ਗੱਲ ਸੁਣ ਲਓ ਜੀ, ਅੱਗੇ ਨਾ ਮੈਂ ਚਲੇ ਜਾਂਦਾ ਦੁਕਾਨ ਪਰ ਵੀ 10 ਕੁ ਵਜੇ ਚੱਲੂਗੇ, ਪਰ ਇਹਨੇ ਕੱਲ੍ਹ ਕਿਹਾ ਮੈਨੂੰ, ਕਹਿੰਦੀ ਵੀ 8 ਵਜੇ ਤੇ ਤੁਰਨਾ ਏ, 9 ਤੇ। ਗੱਲ ਇਹੀ ਹੋਈ ਵੀ ਹੈ ਵੀ 9 ਵਜੇ ਤੇ ਜਾ ਕੇ ਫਾਇਦਾ ਵੀ। ਹਾਂ, ਅਖੰਡ ਪਾਠ ਸਾਹਿਬ ਚ। ਹਾਂ, ਹਾਂ, ਕਿਹਾ ਤਾਂ।
8 ਵਜੇ ਕਿਆ ਕਰਨਾ ਕਹਿੰਦੇ? ਹਾਂ। ਫਿਰ ਵੀਰ ਨਾਲ ਵੀ ਗੱਲ ਹੋਈ ਹੈ।
ਉਹ ਤਾਂ ਗੱਲ ਮੰਨ ਲਈ ਮੈਂ ਤੇਰੀ, ਪਰ ਅੱਜ ਇਹਨਾਂ ਦਾ ਟਾਈਮ ਦੇਖ ਲਓ, ਅੱਜ ਤਾਂ ਹੀ ਸਾਨੂੰ ਇਹ ਗੱਲਾਂ ਨਹੀਂ ਆਣ ਦਿੰਦੀਆਂ।
ਗੱਲ ਤਾਂ ਇਹ ਹੈ।
ਕਹਿੰਦੇ ਵੀ ਚੱਲੋ ਹੁਣ।
ਹਾਂ, ਚੱਲਦੇ ਆਂ, ਪਰ ਅਸੀਂ ਆਪਣੀ YouTube family ਨਾਲ ਵੀ ਤਾਂ ਗੱਲਬਾਤ ਕਰਨੀ ਹੈ, ਹੈ ਕਿ ਨਹੀਂ?
ਹੁਣ ਕਰ ਲਈ ਜੀ ਗੱਲ, ਹੁਣ ਬਾਕੀ ਉੱਥੇ ਜਾ ਕੇ ਰਿਸ਼ਤੇਦਾਰਾਂ ਨੂੰ ਮਿਲਾਉਂਗੇ, ਹਾਂ, ਭੂਆ ਨੂੰ ਮਿਲਾਉਂਗੇ।
ਹਾਂ। ਬਾਕੀ ਤੇ ਉਹ ਮਿਲਾਉਂਗੇ ਅਸੀਂ ਤੁਹਾਨੂੰ ਜਦੋਂ ਕਹਿਣਾ ਉਹਦੇ ਸਾਰਾ ਕੰਮ ਹੋ ਲਵੇ, ਮੱਥਾ ਮੁੱਥਾ ਟੇਕ ਕੇ ਬਾਅਦ ਚ।
ਵਿਹਲੇ ਹੋ ਕੇ।
ਹਾਂ, ਖਾ ਪੀ ਕੇ ਵੀ ਬਾਅਦ ਚ ਮਿਲਾਉਂਗੇ।
ਰਹਿ ਤਾਂ ਅਸੀਂ ਜਾਣਾ ਜਿੱਥੇ ਇਹਨਾਂ ਨੇ ਬਸ ਅੱਗੇ ਜਾਣਾ ਕੰਮ, ਟਰੈਕਟਰ ਦਾ ਦੇਖ ਕੇ ਆਣਾ ਕਿਤੇ।
ਫਿਰ ਉਹ ਵੀ ਜ਼ਰੂਰੀ ਹੈ, ਮੈਂ ਮੱਥਾ ਵੀ ਟੇਕ ਲੈਣਾ, ਚਾਹ ਪੀ ਲੈਣੀ। ਚਾਹ ਪੀਣ ਤੋਂ ਬਾਅਦ ਬਾਈ ਇਹ ਫਿਰ ਦੇਖੋ, ਮੈਂ ਉੱਥੇ ਘੰਟਾ ਬਹਿ ਵੀ ਲਊਂਗਾ।
ਠੀਕ ਹੈ ਵੀ ਜੇ ਤੁਸੀਂ ਉੱਧਰ ਤੇ ਕੰਮ ਕਰਕੇ ਕਿੰਨੇ ਵਜੇ ਤੱਕ ਆ ਗਏ, ਚਲ ਜ਼ਿਆਦਾ ਆ ਜਾਊਂਗੇ। ਹਾਂ। ਵੀ ਫਿਰ ਐਵੇਂ ਨਾ ਵੀ ਹੁਣ ਇਹਨਾਂ ਨੇ ਕੱਲ੍ਹ ਨੂੰ ਤਾਂ ਜਾਣਾ ਹੈ ਕਹਿੰਦੀਆਂ ਸੀ। ਹਾਂ। ਵੀ ਮੰਮੀ ਕਰਕੇ ਡੈਡੀ ਨੇ ਤਾਂ ਆ ਜਾਣਾ ਗੱਡੀ ਤੇ। ਫਿਰ ਵੀ ਚੱਲ ਸ਼ਾਮ ਤੱਕ ਦਾ ਟਾਈਮ ਲਾ ਆਉਂਗੀਆਂ, ਵੀ ਭੂਆ ਨੂੰ ਵੀ ਐਵੇਂ ਨਾ ਹੋਵੇ ਵੀ ਹਾਂ ਵੀ ਰਹਿ ਕੇ ਨਹੀਂ ਗਈਆਂ, ਰਾਤ ਨਹੀਂ ਰਹਿ ਕੇ ਗਈਆਂ, ਹੁਣ ਇਹਨਾਂ ਦੀ ਵੀ ਮਜਬੂਰੀ ਹੈ।
ਜੇ ਰਾਤ ਨਹੀਂ ਰਹਿਣਾ, ਅੱਜ ਲਾ ਲਓ।
ਹਾਂ, ਵੀ ਅੱਜ ਦਾ
2-4 ਘੰਟੇ ਲਾ ਲਓ ਜਾ ਕੇ, ਕੋਈ ਚੱਕਰ ਨਹੀਂ। ਹਾਂ। ਤੇ ਕੱਲ੍ਹ ਨੂੰ ਫਿਰ ਇਹਨਾਂ ਨੂੰ ਬੱਸ ਚੜ੍ਹਾਉਣਾ ਹੈ। ਹੁਣ ਤੁਸੀਂ ਸਾਡੇ ਆਪਣੇ ਸਬਸਕ੍ਰਾਈਬਰ ਐਂ ਨਾ ਕਹਿਣ ਲੱਗ ਜਿਓ ਵੀ ਅਸੀਂ ਕਹਿ ਰਹੇ ਹਾਂ, ਅਸੀਂ ਤਾਂ ਕਹਿ ਨਹੀਂ ਰਹੇ, ਇਹਨਾਂ ਨੂੰ ਪੁੱਛ ਲਓ। ਹਾਂ ਬਾਈ, ਤੁਸੀਂ ਕਦ ਜਾਣਾ ਹੈ?
ਕੱਲ੍ਹ ਨੂੰ ਜਾਣਾ।
ਪਹਿਲੀ ਗੱਲ ਤਾਂ ਅਸੀਂ ਪੁੱਛਦੇ ਚੰਗੇ ਨਹੀਂ ਲੱਗਦੇ, ਠੀਕ ਨਹੀਂ? ਤੁਹਾਡਾ ਆਪਦਾ ਘਰ ਹੈ ਬਾਈ, ਆਏ ਆ, ਔਖਾ ਨਿਕਲ ਹੁੰਦਾ।
ਦੇਖੋ, ਮੈਂ ਇਹਨਾਂ ਨੂੰ ਪਹਿਲਾਂ ਕਹਿ ਤੇ ਦਾ, ਮੈਂ ਕਿਹਾ ਆਪਣੇ ਦੋ ਦੋ ਤਿੰਨ ਤਿੰਨ ਸੈੱਟ ਲਿਆਇਓ।
ਹਾਂ, ਲਾ ਕੇ ਜਾਇਓ ਟਾਈਮ।
ਜਿਓ ਚੱਲ। ਫਿਰ ਚਾਚੀ ਨੇ ਕਿਹਾ ਵੀ ਨਹੀਂ ਮਨੀ, ਵੀ ਬਹੁਤ ਉਹ ਤੈਨੂੰ ਪਤਾ ਹੀ ਵੀ ਔਖਾ ਵੀ ਮੈਂ ਕੱਲੀ ਐ।
ਹਾਂ, ਇਹ ਵੀ ਹੈ।
ਇੱਕ ਜਣਾ ਘਰਾਂ ਕਰ ਦੇਵੇ ਨਾ, ਫਿਰ ਇੱਕ ਜਣਾ ਡੰਗਰਾਂ ਦਾ ਕਰ ਲੈਂਦਾ ਹੈ।
ਹਾਂ, ਇਹ ਵੀ ਹੈ। ਹਾਂ। ਇਹ ਵੀ ਗੱਲਬਾਤ ਹੈਗੀ ਹੈ।
ਮੈਂ ਕਿਹਾ ਤਾਂ ਚਾਚੀ ਨੂੰ ਵੀ ਚੱਲ ਮੈਂ ਕਿਹਾ ਦੋ ਕੁ ਦਿਨ ਲਾ ਜੂੰਗੀ ਆ। ਤੇ ਉਹ ਕਹਿੰਦੇ ਨਹੀਂ ਵੀ ਚੱਲ ਸ਼ਾਇਦ ਇੱਕ ਦਿਨ ਲੱਗ ਵੀ ਜਾਵੇ ਕੱਲ੍ਹ ਦਾ, ਜੇ ਲਾਣਾ ਹੋਵੇ। ਹਾਂ। ਕਰ ਵੀ ਲਊਂਗੀਆਂ ਜੇ ਕੋਸ਼ਿਸ਼ ਹੋ ਸਕਦੀ ਹੈ।
ਬਿਲਕੁਲ ਰਾਈਟ ਗੱਲ ਹੈ।
ਜੇ ਚਾਚਾ ਰਾਤ ਰਹਿ ਗਿਆ ਅੱਜ ਦਾ।
ਤਾਂ ਅੱਜ ਰਹਿ ਹੋਣਾ ਹਨਾ। ਹਾਂ। ਚੱਲ ਕੋਈ ਨਹੀਂ, ਉਹ ਤਾਂ ਜੋ ਹੋਣਾ ਠੀਕ ਹੈ, ਇੱਕ ਦਿਨ ਲਾਓ, ਦੋ ਦਿਨ ਲਾਓ, ਗੱਲਬਾਤ ਤਾਂ ਇਹ ਹੈ। ਮਨਜੀਤ, ਮੈਂ ਤਾਂ ਸੋਚ ਰਿਹਾ ਤਾ ਵੀ ਐਤਕੀ ਚਲੋ ਹੁਣ ਬਰਸਾਤਾਂ ਹਟ ਰਹੀਆਂ ਐ, ਵੀ ਕਿਉਂ ਨਾ ਚਾਚੇ ਉਹਨਾਂ ਦਾ ਚੱਲ ਲੈਂਟਰ ਪੈ ਜੂਗਾ ਹਨਾ, 2 ਕੁ ਮਹੀਨੇ ਹੋਰ ਖੜ ਕੇ, ਜਾਂ ਤਾਂ ਇਹ ਫਿਰ ਸਿਆਲੇ ਵੀ ਕੱਢਣੇ ਪੈਣੇ।
ਹਾਂ, ਹੁਣ
ਪਰ ਐਂ ਵੀ ਹੁਣ ਫਿਰ ਗਾਹਾਂ ਫਿਰ ਡਿੰਪਲ ਦਾ ਆ ਜਾਣਾ ਹਨਾ, ਜੇ 2 ਮਹੀਨੇ ਤੱਕ ਕਰਨਾ ਵੀ ਹੈ।
ਫਿਰ ਉਹ ਕਹਿੰਦੇ ਨੇ ਤੱਕ ਮੰਗਦੇ ਆ ਉਹ।
ਬਾਈ ਔਖਾ ਹੋ ਜਾਂਦਾ ਨਾ। ਫਿਰ ਔਖਾ ਵੀ ਹੋ ਜਾਂਦਾ।
11ਵੇਂ ਦੇ ਉਹਦੇ ਦੇ ਦੇਵੇ। ਹਾਂ। ਲਾਸਟ ਜੇ ਤਰੀਕਾਂ ਚ, ਹਾਂ। 24-25 ਤਰੀਕ ਤੱਕ। ਫਿਰ
ਬਾਕੀ ਵਿਆਹ ਹੁੰਨੇ ਹੀ ਪਤਾ ਕਿਆ, ਫਿਰ ਗਾਹਾਂ ਪੋਹ ਦਾ ਮਹੀਨਾ ਆ ਜਾਂਦਾ ਨਾ, ਉਹਦੇ 'ਚ ਨਹੀਂ ਹੁੰਦੇ, ਜਾਂ ਤਾਂ ਪਹਿਲੇ ਤੇ ਤੀਏ ਮਹੀਨੇ ਤੱਕ, ਚੌਥੇ ਤੱਕ ਹੁੰਨੇ, ਜਾਂ ਛੇਵੇਂ ਸੱਤਵੇਂ ਤੋਂ ਬਾਅਦ ਹੁੰਨੇ ਫਿਰ।
ਲੈਂਟਰ ਦਾ
ਐਂ।
ਪਹਿਲਾਂ ਤਾਂ ਇਹਦਾ ਸੋਚਣਾ ਪੈਣਾ ਹੁਣ।
ਬਾਈ ਇਹ ਵੀ ਜ਼ਰੂਰੀ ਹੈ, ਕਿਉਂਕਿ ਦੇਖੋ ਇਹ ਤਾਂ ਸੰਜੋਗ ਹੈ, ਜਦ ਸੰਜੋਗ ਮਿਲ ਗਏ, ਉਹ ਤੋਂ ਬਾਅਦ ਕਿਸੇ ਦੇ ਹੱਥ 'ਚ ਨਹੀਂ ਹੈ। ਉਹ ਤਾਂ ਪ੍ਰਮਾਤਮਾ ਆਪ ਕਰਾਂਦਾ ਵੀ ਹਾਂ ਉਹ ਡੇਟ ਰੱਖ ਦਿਓ, ਐਂ ਕਰ ਦਿਓ, ਐਂ ਕਰ ਦਿਓ, ਉਹ ਤਾਂ ਫਿਰ ਜਦੀ ਹੋ ਜਾਂਦਾ ਹੈ ਕਿ ਨਹੀਂ? ਚਲੋ ਦੇਖੋ, ਪਰ ਐਂ ਵੀ ਹੈ।
ਉਹ ਕਹਿ ਰਹੇ ਵੀ ਥੋੜਾ ਜਿਹਾ ਇਹ ਦੋ
ਚਾਚੀ ਨੂੰ ਅਜੇ ਪ੍ਰੋਬਲਮ ਬਹੁਤ ਹੈ ਉਹਨਾਂ ਨੂੰ।
ਕਿ ਵੀ ਥੋੜੇ ਜਿਹੇ ਮਹੀਨੇ ਰੁਕ ਜਾਂਦੇ, ਪਰ ਉੱਧਰ ਕਹਿੰਦੇ ਵੀ ਅਸੀਂ ਲੈਣਾ ਛੇਤੀ ਹੈ। ਤੇ ਤਾਂ ਕਰਕੇ ਹੁਣ ਕਿਆ ਕਰੇ, ਦੇਖਦੇ ਆ।
ਗੁੜੀਆ, ਕਰਨਾ ਛੱਡ ਦੇ ਗੁੜੀਆ।
ਤੇ ਗੱਲਬਾਤ ਇਸ ਤਰ੍ਹਾਂ ਤੀ, ਚਲੋ ਇਹ ਵੀ ਬਾਈ ਫਿਰ ਔਖਾ ਹੋ ਜਾਂਦਾ। ਚੱਲ ਇੱਕ ਕੰਮ ਛੱਡ ਕੇ ਜਿਹੜਾ ਇੱਕ ਕਹਿਣਾ ਉਹਦੇ, ਇਹ ਤਾਂ ਆਪਣਾ ਹੋ ਗਿਆ ਆਪਣੇ ਘਰ ਦੇ ਕੰਮ ਜਾਂ ਆਪਣੇ ਨਿੱਜੀ ਜ਼ਿੰਦਗੀ ਦੇ ਜਿਹੜੇ ਕਾਰੋਬਾਰ ਹੈ। ਉਹ ਆਪਣਾ ਜਿਹੜਾ ਲੈਂਟਰ ਦਾ ਉਹ ਹੈ ਵੀ ਚੱਲ ਐਂ ਸੋਚ ਕੇ ਛੱਡਣਾ ਪੈਣਾ ਵੀ ਗਾਹਾਂ ਕਰ ਲੂੰਗੇ, ਜਿੱਥੇ 2 ਮਹੀਨੇ ਹੋ ਗਏ, ਮਹੀਨਾ ਹੋਰ ਸਹੀ, ਪਰ ਜੋ ਕੁਛ ਪਰਮਾਤਮਾ ਨੇ ਕਰਨਾ, ਕਿਆ ਪਤਾ ਪਹਿਲਾਂ ਲੈਂਟਰ ਦਾ ਹੋਊਗਾ, ਆ ਵੀ ਕੋਈ ਪਤਾ ਨਹੀਂ ਹੈ ਕਿ ਨਹੀਂ। ਚੱਲ ਮੈਂ ਵੀ ਇਹੀ ਸੋਚ ਰਿਹਾ ਵੀ ਦੇਖੋ, ਹਰ ਇੱਕ ਕੋਈ ਵੀ ਕੰਮ ਹੁੰਦੇ ਨਾ ਜਿਹੜੇ ਇਹ ਘਰਾਂ 'ਚ, ਇਹ ਟਾਈਮ ਨਾਲ ਹੋ ਜਾਵੇ, ਬਹੁਤ ਵਧੀਆ ਹੁੰਦੇ ਮਨਜੀਤ, ਹੈ ਕਿ ਨਹੀਂ?
ਤਾਂ ਪਹਿਲਾਂ ਹੁਣ ਇਹਦਾ ਜ਼ਿਆਦਾ ਜ਼ਰੂਰੀ ਹੈ।
ਹਾਂ, ਚਲੋ ਦੇਖੋ ਜਿਸ ਤਰ੍ਹਾਂ ਵੀ ਹੋਊਗਾ।
ਚਲੋ ਬਾਕੀ ਦੇਖਦੇ ਹਾਂ ਕਿਆ ਬਣਦਾ ਹਜੇ।
ਹਾਂ, ਬਾਕੀ ਤੁਹਾਨੂੰ ਬਲੌਗ ਮਿਲਦੇ ਰਹਿਣੇ ਆ ਜੀ, ਤੇ ਤੁਹਾਨੂੰ ਦੱਸਦੇ ਰਹੂੰਗੇ।
ਚਲੋ ਠੀਕ ਹੈ ਜੀ,
ਤੁਹਾਨੂੰ ਕਿਹਾ ਤਾਂ ਨਾ ਕੱਲ੍ਹ ਪਿਛਲੇ ਬਲੌਗ 'ਚ ਵੀ ਅਸੀਂ ਇੱਕ ਟਰੈਕਟਰ ਦਾ ਹੋਰ ਪਾ ਕੇ ਆਉਣਾ ਬੈਰਿੰਗ। ਇਹ ਖੜਿਆ ਜੀ, ਇਹ ਪਾ ਤਿਆ ਬੈਰਿੰਗ ਇਹਦਾ, 35 ਟਰੈਕਟਰ ਹੈ। ਤੇ ਇਹ ਇੱਧਰ ਨੂੰ ਦਗੂੜਾ ਦਗਾੜਾ ਪਿੰਡ ਪੈ ਜਾਂਦੇ। ਦੇਖ ਬਾਈ ਕਿੱਥਾ ਆਏ ਜਮਾਂ, ਤੁਹਾਨੂੰ ਕਿਹਾ ਤਾਂ ਨਾ ਵੀ ਪਹਾੜ ਵੀ ਲੱਗਦੇ ਇੱਧਰ, ਪਰ ਇੱਕ ਗੱਲ ਹੈ, ਉਰੇ ਜੰਨਤ ਹੈ ਜੰਨਤ। ਬਾਈ ਨੇ ਸੋਹਣਾ ਐਨ ਛੱਤਿਆ ਛੁੱਤਿਆ ਵਾ। ਤੇ ਇਹ ਗੁਲਾਬ ਦੇ ਫੁੱਲ ਲਾਏ ਵੇ ਉਰੇ ਹੈਂ। ਤੇ ਆਪਾਂ ਘਰਦਿਆਂ ਨੂੰ ਅੱਜ ਛੱਡ ਕੇ ਨਾ ਉੱਥੇ ਚਾਹ ਪੀ ਕੇ ਆ ਗਏ ਤੇ ਸੋਚਿਆ ਵੀ ਯਾਰ ਚੱਲ ਬਾਈ ਦਾ ਕੰਮ ਕਰੀਏ, ਫਿਰ ਇਹਨੇ ਜਾਣਾ ਆਪਣੇ ਕੋਲ ਟਰੈਕਟਰ ਨੇ। ਪਰਲੇ ਚੱਕੇ ਦੀ ਸੀਲ ਲੀਕ ਹੈ ਇਹਦੀ। ਹਾਂ, ਆਹ ਦੇਖੋ, ਇਹ ਚੱਕੇ ਦੀ ਸੀਲ ਲੀਕ ਹੈ। ਤੇ ਇਹ ਦੇਖੋ, ਟਾਇਰ ਪਰ ਆ ਗਿਆ ਤੇਲ। ਇਹਦੀ ਸੀਲ ਪਾਣੀ ਹੈ, ਬ੍ਰੇਕਾਂ ਬਰੂਕਾਂ ਕਰਨੀਆਂ, ਇੱਕ ਚੱਕਾ ਰਹਿ ਗਿਆ, ਉਹ ਕਰ ਦੂੰਗੇ। ਤੇ ਇਹ ਤਾਂ ਬਾਈ ਆਪਣੇ ਪਹਿਲਾਂ ਦਾ ਪਿਆਰ ਹੈ, ਜੱਦੀ ਦੁਕਾਨ ਕਰੀ ਵੀ, ਉਹ ਤੋਂ ਪਹਿਲਾਂ ਦਾ ਪਿਆਰ ਆਪਣੇ ਬ੍ਰਦਰ ਨਾਲ। ਦੇਖੋ ਫੁੱਲ ਲੱਗੇ ਵੇ ਜਿਹੜੇ ਆਪਣੇ ਲੱਗੇ ਵੇ ਨਾ, ਉਹੀ ਹੈ। ਬਹੁਤ ਵਧੀਆ ਜੀ। ਇੱਥੇ ਆ ਗਿਆ ਜੰਨਤ ਬਾਈ ਦਾ ਸੰਦਾ, ਦੇਖ ਲਓ ਪਿਆ ਹੈ। ਇਹ ਕੋਈ ਹੋਰ ਵੈਰਾਈਟੀ ਹੈ ਉਹਦੇ ਨਾਲ ਦੀ ਹੋਏ ਜੀ, ਇਹ ਵੈਰਾਈਟੀ ਹੋਰ ਹੈ ਜੀ ਕੋਈ ਲੱਗਦਾ। ਬਹੁਤ ਖੁੱਲ੍ਹਵੇਂ ਜਿਹੇ ਫੁੱਲ ਹੈ, ਹੈ ਉਹੀ ਹੈ, ਪਰ ਇਹਦੇ ਨਾ ਮੈਂ ਦੇਖਿਆ ਪੱਤੇ ਕਈ ਕਈ ਹੈ ਫੁੱਲ ਦੇ। ਉਰੇ ਤੇ ਤਾਂ ਮੇਰਾ ਜਾਣੇ ਨੂੰ ਦਿਲ ਹੀ ਨਹੀਂ ਕਰ ਰਿਹਾ ਅੱਜ, ਬੈਰਿੰਗ ਕੱਦਾ ਪਾ ਤਿਆ। ਤੇ ਤੁਹਾਨੂੰ ਹੁਣ ਬਾਈਆਂ ਦੇ ਉਹ ਥੱਲੇ ਨੂੰ ਦਿਖਾਨਾ, ਮੈਂ ਕਿਹਾ ਤਾਂ ਨਾ ਵੀ ਪਹਾੜ ਆ ਜਾਂਦੇ ਲਾ ਗਏ ਨਾ। ਇੱਧਰ ਨੂੰ ਇੱਕ ਗੁਰਦੁਆਰਾ ਸਾਹਿਬ ਵੀ ਹੈ, ਗੁਰਦੁਆਰਾ ਸਾਹਿਬ ਮੁਮਤਾਜ ਕੌਰ ਜੀ, ਬੀਬੀ ਮੁਮਤਾਜ ਕੌਰ ਜੀ ਦਾ। ਤੇ ਇਹ ਹੈ ਬਾਈ ਦੀ ਦੇਖੋ ਫਸਲ, ਆਲੇ ਦੁਆਲੇ ਦੇਖੋ ਗਰੀਨਰੀ ਜਿਕਣਾ ਪਹਾੜ ਹੈ ਉਹ ਆਪਣਾ ਉਹੀ ਸਮੇਂ ਸੇਮ ਹਿਮਾਚਲ ਆ। ਦੇਖੋ ਇਹ ਪਹਾੜ, ਛੋਟੀ ਛੋਟੀ ਪਹਾੜੀਆਂ ਜਿਹੀਆਂ ਆ ਗਈਆਂ ਹੈ। ਇਹ ਪੈ ਜਾਂਦਾ ਜੀ ਪੁਰਖਾਲੀ ਦੇ ਨਾਲ, 5 ਕਿਲੋਮੀਟਰ ਹੇਠ ਨੂੰ ਆਇਆ ਵਾਂ ਮੈਂ।
ਇੱਕ ਦੇਖ ਲਓ ਬਾਈ, ਐਨ ਖੜਿਆ ਨਾ, ਇਹ ਪਹਾੜ ਹੈ ਜੀ ਪਿੱਛਾਂ। ਉਹ ਦੇਖੋ ਜੀ, ਇਹ ਦੇਖੋ, ਇੱਥੋਂ ਪਤਾ ਲੱਗਣਾ ਤੁਹਾਨੂੰ, ਮਿੱਟੀ ਦੇਖੋ, ਝੁੰਡ ਜੇ। ਤੇ ਇਹ ਬਾਸਮਤੀ ਲਾਈ ਵੀ ਬਾਈ ਕਹਿੰਦਾ। ਇਹ ਹੈ ਬਾਈ ਦੀ ਮੋਟਰ, ਦੇਖੋ ਕਿੰਨੀ ਸੋਹਣੀ ਲੋਕੇਸ਼ਨ ਹੈ। ਸੜਕ, ਇਹ ਦਰਖਤ ਦੇਖ ਲਓ, ਇਹ ਵੀ ਉੱਪਰ ਜ਼ਮੀਨ ਹੈ ਬਾਈ ਦੀ। ਤੇ ਮੈਨੂੰ ਬਹੁਤ ਵਧੀਆ ਲੱਗਦਾ ਇਹੋ ਜਿਹੀ ਜਗ੍ਹਾ ਆ ਕੇ, ਹਿਮਾਚਲ ਜਾ ਕੇ। ਤੇ ਹੋਰ ਦੇਖ ਆਉਂਦੇ ਆਪਾਂ ਦੂਰ ਤੱਕ। ਔਰ ਤੁਹਾਨੂੰ ਬਾਈ ਦਾ ਕੰਮ ਦਿਖਾਈਏ, ਦੇਖੋ ਹੈ ਕੱਖ, ਬਹੁਤ ਵਧੀਆ ਕੰਮ ਹੈ ਬਾਈ ਦਾ। ਤੇ ਹੁਣ ਇਹਨਾਂ ਆਉਣਾ ਨਾ ਆਪਣਾ ਉੱਥੇ ਕੰਮ ਕਰਾਉਣਾ, ਅੱਜ ਟਰੈਕਟਰ ਲਿਆਊਗਾ ਸ਼ਾਮ ਨੂੰ, ਉੱਥੇ ਹੀ ਖੜਾ ਦੇਣਾ, ਧੋਆ ਧੂ ਕੇ ਕੱਲ੍ਹ ਤੇ ਕਰੂੰਗੇ ਕੰਮ। ਨਾਲੇ ਗੱਲਾਂ ਵੀ ਬਹੁਤ ਸੋਹਣੀਆਂ ਸੁਣਾਉਂਦਾ ਬਾਈ ਤਾਂ। ਮੈਂ ਕਹਿੰਦਾ ਕਿਧਰੇ ਲੰਘ ਗਿਆ, ਉਹ ਉਤਰ ਗਿਆ ਥੱਲੇ ਜਾ ਕੇ। ਹਾਂ, ਜਾਣਾ ਉਧਰ ਨੂੰ, ਕਿੱਧਰ ਨੂੰ ਲੈ ਕੇ ਜਾਊਂਗਾ ਮੈਨੂੰ ਇਹੋ ਜਿਹੇ ਦੁਪਹਿਰੇ ਮਾਂ? ਹਾਂ, ਠੀਕ ਹੈ ਬਸ। ਹਾਂ, ਹਾਂ। ਆਹ ਦੇਖੋ ਬਾਈ ਨੇ ਹਲਦੀ ਵੀ ਲਾਈ ਵੀ ਬਾਈ। ਆ ਕਾਲੇ, ਆ ਵੀ ਮੋਟਰ ਆਪਣੀ ਆ ਬਾਈ। ਉਹ ਆਹ ਤੇ ਮੈਂ ਕਹਿੰਦਾ ਸਾਰੀ ਉਹ ਤੇਰੀ ਉਹ ਇੱਕੋ ਟੱਕ। ਆਹ ਘੁੰਮ ਰਿਹਾ ਜੀ, ਦੇਖੋ ਬਸ ਉਹ ਸਾਹਮਣੇ। ਤੇ ਇਹ ਸਾਰੀ ਉਹ ਜ਼ਮੀਨ ਹੈ ਇਹਦੀ ਥੱਲੇ। ਹੋਣੇ 8-10 ਕਿੱਲੇ, 5-7 ਹੈ। ਤੇ ਉੱਪਰ 4 ਕਿੱਲੇ ਬਾਈ ਦੱਸ ਰਿਹਾ ਤਾਂ। ਦਰਖਤ ਵੀ ਬਾਈ ਲਾ ਰਿਹਾ ਨਾਲ ਦੇ ਡੇਕਾਂ ਦੀ, ਦੇਖੋ ਸੰਘਣੀ ਛਾਂ। ਓਹ, ਨਜ਼ਾਰਾ ਆ ਗਿਆ ਜੀ। ਸੜਕ ਹੈ ਨਾ, ਉਹ ਗੱਡੀ ਆ ਰਹੀ ਅੱਗੇ ਤੇ ਦੇਖੋ, ਫੋਰਚੂਨਰ ਹੈ। ਤੇ ਉਹ ਦੇਖੋ ਬਾਂਸ ਦੇ ਦਰਖਤ ਹੈ ਸਾਰੇ ਜਿੰਨੇ ਵੀ ਬਾਂਸ ਹੈ ਜੀ, ਕਹਿਣ ਦਾ ਭਾਵ। ਤੇ ਤੁਹਾਨੂੰ 4-5 ਮਿੰਟ ਦਾ ਬਲੌਗ, ਮੈਂ ਪਿਛਲੇ ਬਲੌਗ 'ਚ ਵਾਅਦਾ ਕਰਿਆ ਤਾ ਵੀ ਜੇ ਗਿਆ ਦਊਂਗੇ। ਇਹ ਹੈ ਬਾਈ ਦੀ ਲੋਕੇਸ਼ਨ, ਬਹੁਤ ਵਧੀਆ ਲੱਗਿਆ ਮੈਨੂੰ ਤਾਂ ਜੀ। ਬਾਈ ਨੇ ਬੁਲਾ ਲਿਆ ਤਾ ਮੈਨੂੰ, ਕਹਿੰਦਾ ਤੈਨੂੰ ਚੀਜ਼ ਦਿਖਾਣੀ ਹੈ। ਮਹਾਂ ਦੇਖ, ਇੱਕ ਤਾਂ ਦੇਖੋ ਕੱਖ ਕੋਈ ਡੋਲਾਂ ਪਰ ਨਹੀਂ। ਇਹ ਹੈ ਕਹਿੰਦਾ ਬਾਸਮਤੀ। ਇਹ ਕਹਿੰਦਾ ਜਿਹੜਾ ਗੰਨਾ ਨਾ, ਇਹ ਗੰਨਾ ਸਿਰਫ ਇੱਕ ਪਟਾਸ ਦਾ ਥੈਲਾ ਪਾਇਆ ਵਾ, ਹੋਰ ਕੁਛ ਨਹੀਂ ਹੈ। ਔਰ ਗੰਨਾ ਦੇਖੋ ਕਿੰਨਾ ਤਕੜਾ, ਕਹਿੰਦਾ ਘਰ ਵਾਸਤੇ ਗੁੜ ਔਰਗੈਨਿਕ, ਹੋਰ ਕੁਛ ਨਹੀਂ। ਨਾਲੇ ਸਫਾਈ ਦੇਖੋ, ਵਿੱਚ ਕੱਖ ਨਹੀਂ। ਤੇ ਇੱਕ ਗੱਲ ਮੈਨੂੰ ਹੋਰ ਵਧੀਆ ਲੱਗੀ ਬਾਈ ਦੀ, ਉਹ ਇਹ ਹੈ, ਇਹ ਜੀਰੀ ਦੇਖੋ, ਇਹ ਫਰਕ ਲੱਗਦਾ ਨਾ ਕੁਛ ਤੁਹਾਨੂੰ? ਇਹ ਇੱਕ ਤਾਂ ਡੱਕਾ ਹਲਕੇ ਹਲਕੇ, ਦੋ ਦੋ, ਇਹ ਚਾਰ ਚਾਰ। ਕਹਿੰਦਾ ਇਹ ਘਰ ਵਾਸਤੇ ਆਪਾਂ ਨੇ ਕਰੀ, ਜਿੰਨੀ ਵੀ ਨਿਕਲੇ 5 ਕਿੱਲੋ, 10 ਕਿੱਲੋ, ਇਹ ਵੀ ਔਰਗੈਨਿਕ ਹੈ, ਇਹਦੇ 'ਚ ਨਾ ਕੋਈ ਰੇਹ ਨਾ ਕੋਈ ਸਪਰੇਅ। ਦੇਖ ਲਓ, ਇਹ ਫਰਕ ਹੁੰਦਾ ਜਿਹੜੀ ਔਰਗੈਨਿਕ ਚੀਜ਼ਾਂ ਨਾ, ਨਹੀਂ ਤਾਂ ਬੂਝ ਇੱਥੇ ਜਾਣਾ ਤਾਂ ਇਹਦੇ ਬਰਾਬਰ ਐਂ ਦਿਖਣੀ ਤੀ ਇਹ ਸੰਘਣੀ, ਕਿੱਥੇ ਇਹ ਛਿੱਦੀ ਛੇੜੀ ਹੈ ਕਾਹਤੇ ਜੀ, ਇਹਨੂੰ ਫਿਰ ਉਹ ਜਾਨ ਨਹੀਂ ਨਾ ਦਈ ਰੇਹ ਦੇ ਥੈਲਿਆਂ ਵਾਲੀ। ਇਹ ਗੰਨਾ ਆ ਡੋਲਾਂ ਦੇਖ ਲਓ, ਐਂ ਚਾ ਦੁਪਹਿਰੇ 'ਚ ਘੁੰਮੀ ਜਾਓ, ਗੰਨਾ ਦੇਖੇ ਨਾ ਤਕੜਾ ਹੀ ਬਹੁਤ ਹੈ ਗੰਨਾ, ਰੇਹ ਦੇ ਨਾਲ ਦੇ ਬਿਨਾਂ ਹੈ।
ਮੈੜੇ ਜਿਹੇ ਬੰਨ੍ਹ ਤੇ ਇਹਨਾਂ ਨੇ। ਚਾਹੇ ਫਿਰ ਐਂ ਵੀ ਜੇ ਔਰਗੈਨਿਕ ਕਰਨਾ ਨਾ, ਫਿਰ ਚਾਹੇ ਦੋ ਗੰਨੇ ਘੱਟੇ ਹੋਏ, ਫਿਰ ਉਹ ਤਾਂ ਝੱਲਣਾ ਪੈਣਾ, ਪਰ ਜਿਹੜਾ ਕੁਛ ਨਿਕਲ ਗਿਆ ਉਹ ਸਮਝ ਲਓ ਨਿਰਾ ਸੋਨਾ ਹੀ ਹੈ, ਆਪਣੇ ਸਰੀਰ ਦੇ ਲਈ ਲਾਭਦਾਇਕ ਹੈ। ਦੇਖ ਲਓ, ਪਾਣੀ ਖੜਿਆ, ਜੀਰੀ ਐਨ ਆ ਗਈ, ਪਰ ਪਿਆ ਵਾ ਇਹਦੇ 'ਚ ਵੀ, ਇੱਧਰ ਵੀ ਫਰਕ ਹੈ। ਚਲੋ ਚੱਲਦੇ ਹਾਂ ਹੁਣ, ਧੁੱਪ ਬਹੁਤ ਹੈ, ਗਰਮੀ ਜੀ। ਮੈਂ ਬਾਈ ਨੂੰ ਕਿਹਾ ਵੀ ਤਾਂ, ਬਾਈ ਕਹਿੰਦਾ ਜੇ ਫਿਰ ਇਹੋ ਜਿਹੇ ਮੌਸਮ ਵਿੱਚ ਆ ਕੇ ਗਰਮੀ ਮੰਨ ਗਏ ਯਾਰ, ਇੱਧਰਲੇ ਸੱਚ, ਇੱਧਰਲੀ ਜਗ੍ਹਾ ਆ ਕੇ ਹਵਾਦਾਰ, ਕਹਿੰਦਾ ਬਾ ਫਿਰ ਥੋੜਾ ਕਿਆ ਜੀਣਾ ਕਹਿੰਦਾ ਹੈ। ਚਾਰੇ ਪਾਸੇ ਗਰੀਨਰੀ, ਵਿੱਚ ਘਿਰੇ ਵੇ ਖੇਤ, ਖੇਤ ਘੇਰੇ ਵੇ ਚਾਰੇ ਪਾਸੇ ਤੇ। ਆਹੀ ਜੀ ਔਰਗੈਨਿਕ ਇਹਨਾਂ ਨੇ ਆਪਣੇ ਘਰ ਵਾਸਤੇ। ਜੀਰੀ ਦੀ ਲੱਗੇ ਦਿਖੇ ਇਹਦੀ, ਦੇਖਣੇ ਲੱਗੂਗੀ ਆ ਤਾਂ ਹਲਕੀ ਜੀ ਮਾੜੀ, ਕਹਿੰਦਾ ਚਾਹੇ 10 ਕਿੱਲੋ ਨਿਕਲ ਜਾਓ ਚੌਲ, ਹੈਗੀ ਕਨਾਲ ਡੇਢ। ਇੱਧਰ ਨਾ ਜੇ ਖੇਤੀ ਕਰਨੀ ਹੈ ਤਾਂ ਵਿੱਚ ਰਹਿ ਕੇ ਰਹਿਣਾ ਪੈਂਦਾ। ਦੇਖ ਲਓ ਬਾਈ ਸਵੇਰ ਤੇ ਆ ਜਾਂਦਾ, ਰੋਟੀ ਗੈਲ, ਦੁੱਧ ਲਿਆਣ ਕੇ ਛੱਡ ਤਿਆ ਚੱਠੇ 'ਚ। ਚਲੋ ਠੀਕ ਹੈ ਜੀ, ਇੰਨਾ ਕੁ ਬਲੌਗ ਤਾਂ, ਫਿਰ ਮਿਲਦੇ ਹਾਂ। ਇੱਕ ਆਹ ਚੀਜ਼ ਤਾਂ ਰਹਿ ਗਈ ਤੀ, ਬਾਈ ਨੇ ਦੱਸਿਆ, ਬਾਈ ਵੀਡੀਓ 'ਚ ਨਹੀਂ ਆਂਦਾ, ਥੋੜ੍ਹੇ ਕੁ ਪਹਿਲੇ ਕਹਿੰਦਾ ਵੀ ਇਹ ਨਕੋਦਰ ਤੇ ਲਿਆਣ ਕੇ ਪੱਛੀਆਂ ਲਾਈ ਵੀ ਆ, ਲਾ ਲਓ ਵੀ ਕਹਿੰਦਾ ਬੀਜ ਵਧਾਣਾ ਅੱਗੇ ਅੱਗੇ, ਇਹ ਗੰਨੇ ਦਾ ਬੀਜ ਹੈ। ਕੋਈ ਆਪਣਾ ਸਬਸਕ੍ਰਾਈਬਰ ਵਧੀਆ ਜੁੜਿਆ ਹੋਇਆ ਜ਼ਰੂਰ ਦੱਸਿਓ। ਇਹ ਚਾਰੇ ਪਾਸੇ ਘੁਮਾਇਆ ਵਾ ਬਾਈ ਨੇ, ਉਰੇ ਉਰੇ ਲਾਏ ਵੇ ਦੇਖੋ, 10 ਕੁ ਪੱਛੀਆਂ ਬਸ, 12। ਕਹਿੰਦਾ ਇਹ ਨਕੋਦਰ ਦੇ ਬੀਜ ਲਿਆਣ ਕੇ ਲਾਇਆ, ਬਾਂਸਾ ਬੀਜ ਹੈ ਗੰਨੇ ਦਾ ਕੋਈ, ਬਾਂਸ ਵਰਗਾ ਦਿਖਣਾ ਕਹਿੰਦਾ, ਕਹਿਣ ਦਾ ਭਾਵ ਹੈ। ਪਰ ਗੰਨਾ ਜਿਹੜਾ ਗੰਨੇ ਦਾ ਰਸ ਹੈ ਕਹਿੰਦਾ ਦੁੱਧ ਵਰਗਾ। ਦੇਖ ਲਓ, ਇਹ ਦੇਖ ਲਓ, ਇਹ ਇੰਨੀਆਂ ਕੁ ਪੱਛੀਆਂ ਕਿੰਨੀਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 14, 15। ਇਹ ਤਕੜੀ ਪੱਛੀ ਆ ਗਈ ਗਾ। ਤਾਂ ਬਾਈ ਕਹਿੰਦਾ ਇਹ ਜ਼ਰੂਰ ਦੱਸ ਦੇ ਵੀ ਇਹ ਆਪਾਂ ਨਕੋਦਰ ਤੇ ਲੈ ਕੇ ਆਏ ਆ, ਬਾਂਸਾ ਬੀਜ ਹੈ ਕੋਈ ਗੰਨੇ ਦਾ। ਕਹਿੰਦਾ ਵੀ ਜਦ ਹੋ ਗਿਆ ਫਿਰ ਤੈਨੂੰ ਕਹਿੰਦਾ ਰਸ ਪਿਲਾਊਂਗਾ ਇਹਦਾ, ਅਜੇ ਤਾਂ ਬਣਾ ਰਹੇ ਆ। ਚਲੋ ਬਾਈ ਦਾ ਇਹ ਵੀ ਤੁਹਾਨੂੰ ਬਲੌਗ ਦੇ ਦੇ ਕਰਨਾ, ਮਹੀਨੇ ਬਾਅਦ ਆ ਜੇ ਕਰੂੰਗੇ। ਇਹ ਲਾਇਆ ਬਾਈ, ਦੇਖੋ, ਐ ਜੀ ਗੱਲ ਨਹੀਂ ਵੀ ਮੈਂ ਤੁਹਾਨੂੰ ਇਉਂ ਦਿਖਾਤਿਆ, ਦੇਖੋ ਲਾਗ ਲਾਗ ਲਾਏ ਵੀ ਪੇਡੇ। ਠੀਕ ਹੈ ਜੀ, ਫਿਰ ਆਪਣਾ ਬਲੌਗ ਹੁਣ ਇੱਥੇ ਤੱਕ ਦਾ।